ਹਾਂਜੀ ਹਾਂਜੀ ਮੈਂ ਕਹਿੰਦਿਆਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਵਧੀਆ ਠੀਕ ਹਾਂ ਮੈਂ ਕਹਿੰਦਾ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕੇਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੇ ਉੱਥੇ ਅਸੀਂ ਵੇਖਿਆ ਤੇ ਉਹ ਦੀ ਨਾ ਸਾਡੀ ਪੜੀ ਲੱਗਦੀ ਐ ਨਾ ਉਹ ਲੈ ਕੇ ਚੁੱਕੇ ਉਹ ਕਿਦਾਂ ਲੈ ਗਏ ਨਹੀਂ ਭਾਈ ਗੱਲ ਇਤਰਾ ਗਲਤ ਚੰਗੀ ਥੋੜੀ ਐ ਦੱਸੋ ਹੁਣੇ ਇਹ ਤੇ ਗਲਤ ਹੈ ਇਹ ਕਿ ਸਮਝਦੀ ਕਹ ਲੈ ਹੁਣ ਮੰਨ ਲਓ ਕੱਲ ਉਹਨਾਂ ਦੇ ਪੜੀ ਦੇਖ ਸਕਦਾ ਸਾਡੀ ਜਿ ਦੇ ਕਹੇ ਸਾਡਾ ਹੀ ਨਾ ਹਾਂ ਉਹ ਸਾਡਾ ਹੀ ਬਣਦਾ ਸੀ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ 파ਟੀ ਪੂਟੀ ਕੀਤੀ ਉਹਥੇ ਆਪਣੀ ਮੰਭੀ ਤੇ ਇਹ ਤੁਹਾਨੂੰ ਮੈਂ ਵੇਖਣ ਦੇ ਆ ਮੈਂ ਕਹਾਂ ਪਿਆ ਚੰਗਾ ਕੰਮ ਹੀ ਦੱਸ ਨਹੀਂ ਸਾਹਮਣੇ ਕਵਾੜੀ ਆਇਆ ਤੇ ਲੈ ਗਿਆ ਇਹ ਉਹਦਾ ਸਾਡਾ ਹੀ ਬਣਦਾ ਸੀ ਹਾਂ ਨਹੀਂ ਗੱਲ ਰੱਖਾਂਗੇ ਇਹਨੂੰ ਹੁਣ ਕੇ ਅੱਗੇ ਬਤਾਵਾਂਗੇ ਥੋੜਾ ਜਿਹਾ ਮੌਤਬਰ ਬੰਦਿਆਂ ਦੇ ਨਾਲ ਬੰਦੇ ਇਕੱਠੇ ਕਰ ਲਉ ਤੁਸੀਂ ਕੇ ਹਾਂ ਵੀ ਹੋਣਾ ਚਾਹੀਦਾ ਜਿਹਦੀ ਪੜੀ ਡੱਗਾ ਪੀਉਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈਣਾ ਬਈ ਫਿਰ ਨੇ ਇਦਾਂ ਚੁੱਕੜਾ ਤੇ ਚੋਰੀ ਹੋ ਗਈ ਹਾਂ ਕੋਈ ਇਸ ਕਰਕੇ ਨਾ ਤੁਸੀਂ ਆਪਣੀ ਰੱਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੇ ਤੇ ਉਹ ਕਿ ਧਿਆਨ ਰੱਖਦੇ ਤੇ ਉਹ ਨਹੀਂ ਨਹੀਂ ਹੁਣ ਉਦਣ ਤੇ ਉੱਥੇ ਹੀ ਪੈੜੀ ਜੀਆਂ ਹਾਂ ਹਾਂ ਸਰਟ ਬਰੋ ਸਿੱਖ ਸਾਰੇ ਪਾਸੇ ਧਿਆਨ ਕੋਪਣਾ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰਿੰਨੇ ਆ ਤੇ ਉੱਥੇ ਵੇਲੇ ਰਿੰਨੇ ਆ ਡਿੱਗਦਾ ਬੰਦਾ ਕਿੱਲੇ ਡਿੱਗਣ ਉਹ ਤੋਂ ਕੋ ਉਹਦਾ ਹੀ ਪੁੱਛ ਲੋ ਨੂੰ ਭਾਰੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹਦਣ ਡੱਗਾ ਉਹ ਟੋਵਾ ਪਿਆ ਸਾਡੀ ਪੈੜੀ 'ਚ ਸਬੂਤ ਆ ਪੂਰੇ ਟੋਵਾ ਤੁਹਾਡੀ ਟੋਵਾ ਤੁਹਾਡੀ ਪੈੜੀ 'ਚ ਬਹਿ ਗਿਆ ਤੇ ਚੋਕਿਓ ਲੈ ਕੇ ਦੱਸ ਹੂੰ ਤੁਮਾਰੀ ਜੋ ਅਹੀਂ ਤੇ ਵੇਖਣ ਤੇ ਰਾਤੀ ਵੇਖੇ ਹੀ ਹੋਂ ਦੇ ਹੀ ਦੋ ਤਿੰਨ ਥੱਲੇ ਨੂੰ ਪਰ ਪਤਾ ਨਹੀਂ ਕਿ ਕਾਲ ਨੂੰ ਲੰਘੇ ਗਾਈ ਅੱਗੇ ਤੇ ਅਹੀਂ ਤੇ ਬੰਦੇ ਆ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਤਾ ਬੀਤਾ ਅਸੀਂ ਪਹਿਣੀ ਜਿਹੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜਣੇ ਢਾਂਗੇ ਢੁੱਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤੁਸੀਂ ਆਪਣੀ ਵਾਸ ਜੇ ਲੈ ਕੇ ਲੋਕ ਪੇ ਨੀਵਾਂ ਨਾ ਆਉਂਦੇ ਉੱਡਦਾ ਉੱਡਦਾ ਇਸ ਕੋਲ ਚੱਲੇ ਫੇ ਲੁੱਟ ਲੋ ਹੂੰ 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 ਹਾਂ ਤੇ ਕੱਲ ਉਹਨਾਂ ਨੇ ਬੰਬੀ ਚ ਆਪਣਾ ਉਹ ਵਾਵਾ ਮਹਿੰਗਾ ਵੇਚਿਆ ਉਹਨਾਂ ਤਾਂ ਲੋਵਾਏ ਬੜਾ ਮਹਿੰਗਾ ਲੋਵਾ ਗਿੰਦੇ ਬੜਾ ਵਧੀਆ ਹੀ ਉਹਦਾ ਉਜੇ ਔਰਜੇ ਪਰਜੇ ਬੜੇ ਹੁੰਦੇ ਨੇ ਤਾਂ ਵੀ ਤੂੰ ਬੰਦੇ ਵਿੱਚ ਤਾਂ ਵੀ ਦੇ ਪਰਹਿੰਦੇ ਹੁੰਦੇ ਉਹਦੇ ਕੱਲੋਂ ਨਾ ਪੂਰੀ ਮਹਿਫਲ ਆਈ ਇੱਥੇ ਹੂੰ ਹੂੰ ਤੇ ਤਾਂ ਗੱਲ ਮਾੜੀ ਆ ਦੇਖੋ ਤਰਵੀਆਂ ਨਾ ਨਹੀਂ ਇਹ ਤਾਂ ਗੱਲ ਹਾਂ ਕਦੇ ਭਾਈ ਚਾਂਦ ਕਦੇ ਕਿਹਨੂੰ ਲੈਣਾ ਚਰਨੂਦ ਚੁੱਕ ਕੇ ਲੈ ਗਏ ਇਹ ਸਭ ਦੱਸਿਆ ਦੂਜਿਆਂ ਨੇ ਲਾਗੇ ਜਿਹੜੇ ਦੁਨੀਆ ਚ ਪੜੀ ਨਾ ਉਹਦੇ ਕੇ ਭਾਈ ਤੁਹਾਡੀ ਪੜੀ ਜਿਹੜਾ ਆ ਤੇ ਉਹ ਲੈ ਗਏ ਚੁੱਕ ਕੇ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੂ ਮੈਂ ਮਤਲਬ ਮਨ ਜਿਤਨਾ ਮੇਰੀ ਪੜ੍ਹ ਕੇ ਤੇ ਹੁਣ ਆਹੋ ਹਾਂ ਲੈ ਵੀਆ ਹਾਂ ਹਾਂ ਜੋ ਉਹ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇਦਾਰ ਦੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਡ ਆੜਾ ਮਿਹਨਤ ਕਰ ਰਿਹਾ ਆ ਹੂੰ ਤੇ ਜਦੋਂ ਥੋੜੀ ਬੀਜਿਆ ਥੋੜੀ ਜੰਨੇ ਉਹਨੇ ਮਿਹਨਤ ਥੋੜੀ ਕੀਤੀ ਉਹਦੇ ਚ ਕੋਈ ਬੀਜਿਆ ਥੋੜੀ ਜਿਹੀ ਕਿਸ ਤਰ੍ਹਾਂ ਕੇ ਪ੍ਰਯੋਗ ਪਿਆ ਉਹ ਤੇ ਉਹ ਜਿਹੜਾ ਜਿਹੜੂ ਉਗੂ ਉਹ ਉਹਦੀ ਆ ਨਾ ਜਿਹੜਾ ਤੁਹਾਡੇ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵੈਸੇ ਇਦਾਂ ਦਾ ਕਰ ਸਕਦੇ ਹੋ ਚਲੋ ਆਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ ਹੁਣ ਜਿਹੜਾ ਉਹਦੀ ਪੜ੍ਹਾਈ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲਿਖਦਾ ਫਿਰ ਥੋੜਾ ਬਹੁਤਾ ਆ ਚਲੋ ਇਹਨਾਂ ਤੋਂ ਇਹਨਾਂ ਦੇ ਹੋ ਸਕਦਾ ਚਲੋ ਅੱਦਾ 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 ਕਸਨ ਹਾਂ ਪਰ ਆਹਦਾ ਇਤਨਾ ਚੁੱਕੇ ਲੈਣਾ ਤੇ ਇਹ ਤੇ ਪਹਿਲਾਂ ਇਹ ਤੇ ਪਹਿਲਾਂ ਉਹ ਕਾਗਜ਼ੀ ਕੋਈ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਕਹਿੰਦੇ ਉਹ ਰਾਈਡੂ ਦੇਖਦਾ ਪਾਣੀ ਰੋਇ ਛੜਾ ਲੱਗ ਜਾਂਦੇ ਇੱਥੇ ਹੁਣ ਲੜਾਈ ਲੱਗੀ ਤਾਂ ਦੇ ਗੰਡੇ ਆ ਉਹ ਵੀ ਕਿ ਫੋਨ ਗਾਉ ਤੋਂ ਲਿਖਿਆ ਕਰਾਂਗੇ ਨਾ ਫਿਰ ਡਰੋਨ ਲੈ ਕੇ ਛੋਟੇ ਜਿਹੇ ਉਹਨਾਂ ਦਾ ਨਹੀਂ ਮਿਲਦਾ ਕੁਝ ਵੀ ਆਲੇ ਦੁਜੀ ਆ ਨਾ ਕੋਈ ਰਾਨ ਜੇ ਲੱਭ ਲੇ ਮੇ ਹਾਂ ਇਹ ਬਾਬਾ ਇਹ ਜੇ 20 25 25 ਕਿਲੋ ਦੇ ਆਦੇ ਬਹੁਤ ਮਹਿੰਗੇ ਵਿਕਦੇ ਆ ਹੂੰ ਉਹ ਰਕਵਾੜੀ ਚ ਹੁਣ ਪੈੜੀਆਂ ਵਿੱਚ ਤੁਰੇ ਫਿਰਦੇ ਆ ਤੇ ਸਾਨੂੰ ਕੋਈ ਵੇਚੇ ਹਾ ਉਹਦੇ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸਾਨਪੁਰਾ ਵੇਚ ਤੇ ਹੁਣ ਕਹਿੰਦੇ ਨੇ ਰਾਕਟ ਵੇਚ ਹਾਂ ਪੂਰਾ ਉਹ ਕਾਦੇਂ ਡੇ ਉਥੇ ਬੰਬ ਵੇਚ ਲੋ ਰਾਕਟ ਵੇਚ ਲੋ ਹੂੰ ਡਰੋਨ ਵੇਚ ਲੋ ਇਸ ਤਰ੍ਹਾਂ ਕਰਕੇ ਸਾਲ ਕੋ ਮੜੇ ਜਤੇ ਹਾਂ ਹਾਂ ਚਲੋ ਫਿਰ ਦਸੂਦ ਹਿੰਦੀ ਆਉਣਾ ਪਿਆ ਤੇ ਮੈਂ ਆ ਜਾਊਂਗਾ ਜੇ ਕੋਈ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸਦੇ ਜੋ ਕੋਈ ਗੱਲ ਹਾਂ ਨਹੀਂ ਨਹੀਂ ਕਰਾਂਗੇ ਇੱਤਾਂ ਥੋੜੀ ਜੀ ਚੱਲ ਕੋਈ ਹੋਵੇ ਕੱਲ ਨੂੰ ਫੇਰ ਹੈ ਨਾ ਹੋਰ ਕਰਾਂਗੇ ਤਾਂ ਤੇਰੀ ਗੱਲ ਕਰਨੀ ਪੈਣੀ ਹੁਣ ਤੁਸੀਂ ਹਾਂਜੀ ਠੀਕ ਹੈ ਹਾਂਜੀ